ਮੂਲੀਆਂ ਸੀਗੀਆਂ, ਇਹ ਵੀ ਔਰਗੈਨਿਕ ਨੇ ਅਤੇ ਇਹ ਤਿੰਨ ਦਿਨ ਤੋਂ ਸਾਡੇ ਕੋਲ ਡੱਬੇ 'ਚ ਹੀ ਪੈਕ ਨੇ ਅਤੇ ਬਿਲਕੁਲ ਵੀ ਖਰਾਬ ਨਹੀਂ ਹੋਈਆਂ।
ਕੋਕੋ ਪੀਟ ਪਾ ਕੇ, ਮਿੱਟੀ ਪਾ ਕੇ ਤੇ ਬੜੇ ਵਧੀਆ ਤਰੀਕੇ ਨਾਲ ਘੱਟ ਪੈਸਿਆਂ 'ਚ ਤੇ ਲਾਈਟ weight ਆਪਾਂ ਸਬਜ਼ੀਆਂ ਲਗਾ ਸਕਦੇ ਹਾਂ ਇਹਦੇ ਉੱਪਰ।
ਇਹ ਵਾਟਰ ਟਰੀਟਮੈਂਟ ਪਲਾਂਟ ਆ, ਜਿਵੇਂ ਕਿ ਸਾਡੇ ਪਿੰਗਲਵਾੜੇ ਵਿੱਚ ਵੀ ਚਲਾਇਆ ਜਾਂਦਾ ਵਾ। ਇੱਕ ਫੈਕਟਰੀ ਆ ਜਿਹਦੇ ਵਿੱਚੋਂ ਕਿ ਵੇਸਟ ਵਾਟਰ ਨਿਕਲ ਰਿਹਾ ਹੈ ਤੇ ਇਹ ਵੇਸਟ ਵਾਟਰ ਬਾਅਦ ਵਿੱਚ ਆਪਾਂ ਤੇ ਵੇਸਟ ਕਰ ਦਿੰਦੇ, ਬਾਅਦ ਚ ਯੂਜ਼ ਨਹੀਂ ਆਉਂਦਾ, ਤੇ ਇਸ ਪਿੰਗਲਵਾੜੇ ਨੇ ਕੀ ਕੀਤਾ, ਇਸ ਨੂੰ ਵੇਸਟ ਵਾਟਰ ਨੂੰ ਦੁਬਾਰਾ ਯੂਜ਼ ਕਰਨ ਦਾ ਇੱਕ ਤਰੀਕਾ ਬਣਾਇਆ।
ਇਹ ਲੋਕ ਜਿਹੜੇ ਆ, ਜਿਸ ਤਰ੍ਹਾਂ ਕਿ ਨਾਰਮਲੀ ਰੂਟੀਨ 'ਚ ਧਨੀਆ ਯੂਜ਼ ਹੁੰਦਾ ਆ, ਤੇ ਜਿੰਨੀ ਲੀਫੀ ਵੈਜੀਟੇਬਲ ਆ ਨਾ, ਉਹ ਬਹੁਤ ਵਧੀਆ ਇਹਦੇ ਵਿੱਚ ਹੁੰਦੀ ਆ, ਕਿਉਂਕਿ ਸਾਨੂੰ ਜ਼ਿਆਦਾ ਉਹਦੀ ਜੜ੍ਹ ਦੀ ਜ਼ਰੂਰਤ ਨਹੀਂ ਹੁੰਦੀ। ਤਾਂ ਇਸ ਕਰਕੇ ਘਰਾਂ ਵਿੱਚ ਫਰੈਸ਼ ਜਿਹੜਾ ਧਨੀਆ ਆ।
ਤੁਸੀਂ ਜੀਵ ਅੰਮ੍ਰਿਤ ਜਿਹਨੂੰ ਕਹਿ ਰਹੇ ਹੋ, ਇਹ ਕਿਵੇਂ ਤਿਆਰ ਕੀਤਾ?
ਇਹ ਸਾਡੇ ਪਿੰਗਲਵਾੜੇ ਦੇ ਰਾਜਵੀਰ ਸਰ ਨੇ, ਉਹਨਾਂ ਨੇ ਆਪਣੇ ਨੈਚੁਰਲ ਜਿਹੜੇ ਆ ਥਿੰਗਸ ਆਪਣੀਆਂ ਵਾ, ਜਿਹੜਾ ਆਪਾਂ ਡੇਲੀ ਬੇਸ 'ਤੇ ਯੂਜ਼ ਕਰਦੇ, ਉਹਨਾਂ ਨੂੰ ਕੁਝ ਮਿਲਾ ਕੇ ਉਹਨਾਂ ਨੇ ਇਹ ਤਿਆਰ ਕੀਤਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਪੰਜਾਂ ਪਿਆਰਿਆਂ ਦੀ ਪਾਵਨ ਧਰਤੀ ਸ਼੍ਰੀ ਅਨੰਦਪੁਰ ਸਾਹਿਬ, ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਧਰਤੀ ਵਿਖੇ ਮੌਜੂਦ ਹਾਂ, ਜਿੱਥੇ ਤੁਸੀਂ ਮੇਰੇ ਪਿੱਛੇ ਇਸ ਵਕਤ ਵੇਖ ਰਹੇ ਹੋ S G S senior secondary school, ਜਿੱਥੇ ਅਠਾਹਠਵੀਂ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਕਰਵਾਈ ਜਾ ਰਹੀ ਹੈ ਪੰਜਾਬੀ ਬੋਲੀ ਨੂੰ ਸਮਰਪਿਤ, ਜਿਸ ਦੇ ਵਿੱਚ ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ। ਜਿਵੇਂ ਇੱਕੀ, ਬਾਈ ਤੇ ਤੇਈ ਨਵੰਬਰ ਨੂੰ ਵੱਡੇ ਪੱਧਰ ਤੇ ਪੂਰੇ ਵਰਲਡ ਲੈਵਲ ਤੇ ਇਹ ਕਾਨਫਰੰਸ ਕਰਵਾਈ ਜਾ ਰਹੀ ਹੈ, ਜਿਹਦੇ ਪ੍ਰੋਗਰਾਮਾਂ ਦੀ ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ। ਪਹਿਲੇ ਦਿਨ ਅੱਜ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਹੈ, ਜਿਹਦੇ ਵਿੱਚ ਜਿੰਨੇ ਵੀ ਚੀਫ ਖਾਲਸਾ ਦੀਵਾਨ ਦੇ ਸਕੂਲਸ ਨੇ, ਉਹਨਾਂ ਦੇ ਬੱਚਿਆਂ ਨੇ, ਉਹਨਾਂ ਦੇ ਟੀਚਰਸ ਨੇ ਸ਼ਮੂਲੀਅਤ ਕੀਤੀ ਹੈ। ਔਰ ਇਸ ਵਕਤ ਤੁਸੀਂ ਵੇਖ ਰਹੇ ਹੋ ਵੱਖ-ਵੱਖ ਪ੍ਰਦਰਸ਼ਨੀਆਂ ਕਿਸ ਤਰੀਕੇ ਦੇ ਨਾਲ, ਕਿਸ ਉਤਸ਼ਾਹ ਦੇ ਨਾਲ ਬੱਚੇ ਤਿਆਰ ਕਰਕੇ ਲੈ ਕੇ ਆਏ ਨੇ। ਤੇ ਨਾਲ ਦੀ ਨਾਲ ਬਾਈ ਤਰੀਕ ਨੂੰ ਜਿਹੜੀ ਕਿ ਕਾਨਫਰੰਸ ਰੱਖੀ ਗਈ ਹੈ, ਤੇ ਨਾਲ ਦੀ ਨਾਲ ਇੱਕ ਵੱਡੀ ਗੱਲ ਜਿਹਦੀ ਸਭ ਤੋਂ ਵੱਡੀ ਲੋੜ ਹੈ ਇਸ ਵਕਤ, ਕਿ ਬੱਚਿਆਂ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਇਹਦੇ ਨਾਲ ਜਾਣੂ ਹੀ ਨਹੀਂ ਕਰਵਾਉਣਾ, ਇਹਦੇ ਉੱਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਜੋੜਨਾ ਹੈ ਕਿ ਸਾਡੇ ਜਿਹੜੇ ਸਿੱਖ ਬੱਚੇ ਨੇ ਆਉਣ ਵਾਲੇ ਸਮੇਂ ਦੇ ਨਾਲ ਕਦਮ ਮਿਲਾ ਕੇ ਅੱਗੇ ਚੱਲ ਸਕਣ, ਇਸ ਦੇ ਉੱਤੇ ਵੀ ਕਾਨਫਰੰਸ ਹੋਣੀ ਹੈ। ਤੇ ਨਾਲ ਦੀ ਨਾਲ ਸੈਮੀ ਕੰਡਕਟਰਸ ਦੇ ਉੱਤੇ, ਖੇਤੀਬਾੜੀ ਦੇ ਉੱਤੇ, ਤੇ ਸਭ ਤੋਂ ਵੱਡੀ ਗੱਲ ਜੋ ਸਾਡਾ ਯੂਥ ਇਸ ਵਕਤ ਦੂਰ ਹੁੰਦਾ ਜਾ ਰਿਹਾ ਹੈ ਪੰਜਾਬੀ ਭਾਸ਼ਾ ਤੋਂ, ਪੰਜਾਬੀ ਬੋਲੀ ਤੋਂ, ਉਸ ਮਾਂ ਬੋਲੀ ਦੇ ਨਾਲ ਜੋੜਨ ਦਾ ਖਾਸ ਉਪਰਾਲਾ ਚੀਫ ਖਾਲਸਾ ਦੀਵਾਨ ਦੀ ਇਸ ਅਠਾਹਠਵੀਂ ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਦੇ ਵਿੱਚ ਕਰਵਾਇਆ ਜਾ ਰਿਹਾ। ਇਸ ਵਕਤ ਤੁਸੀਂ ਵੇਖ ਰਹੇ ਹੋ ਵੱਖ-ਵੱਖ ਪ੍ਰਦਰਸ਼ਨੀਆਂ ਜੋ ਬੱਚਿਆਂ ਦੁਆਰਾ ਇਸ ਵਕਤ ਤਿਆਰ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇੱਕ ਪਾਸੇ ਬੁੱਕਸ ਵੀ ਨੇ, ਇੱਕ ਪਾਸੇ ਪੋਸਟਰ ਵੀ ਨੇ, ਇੱਕ ਪਾਸੇ ਸਾਡੇ ਜਿਹੜੇ ਪੁਰਾਤਨ ਤੰਤੀ ਸਾਜ਼ ਨੇ ਤੇ ਨਾਲ ਦੀ ਨਾਲ ਬੱਚਿਆਂ ਦੁਆਰਾ ਤਿਆਰ ਕੀਤੀਆਂ ਗਈਆਂ ਇੱਥੇ ਤੁਸੀਂ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਵੇਖ ਰਹੇ ਹੋ। ਐਨੀਮਲ ਹਸਬੈਂਡਰੀ, ਬੱਚਿਆਂ ਦੇ ਨਾਲ ਗੱਲ ਵੀ ਗੱਲਬਾਤ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੇ, ਕਿਹੜੇ ਕਿਹੜੇ ਸਕੂਲ ਦੇ ਹੋ, ਕਿਹੜੀ ਕਲਾਸ ਚੋਂ?
ਮੈਂ Bhagat Puran Singh Adarsh senior secondary school ਪਿੰਗਲਵਾੜੇ ਤੋਂ ਆਈ ਹਾਂ ਅਤੇ ਅਸੀਂ ਮੈਂ ਪਲੱਸ ਟੂ ਕਲਾਸ ਦੀ ਵਿਦਿਆਰਥਣ ਹਾਂ, ਪਲੱਸ ਵਨ ਅਤੇ ਨਾਈਨਥ ਦੀ।
ਠੀਕ ਹੈ ਜੀ। ਤੇ ਅਸੀਂ ਇੱਥੇ ਕਾਫੀ ਕੁਝ ਵੇਖ ਰਹੇ ਹਾਂ। ਇੱਕ ਵਾਰ ਤੁਸੀਂ ਅੱਗੇ ਆ ਜਾਓਗੇ ਤਾਂ ਕਿ ਤੁਹਾਨੂੰ ਵੀ ਆਸਾਨੀ ਰਹੇ ਤੇ ਸਾਡੇ ਦਰਸ਼ਕਾਂ ਨੂੰ ਵੀ ਆਸਾਨੀ ਰਹੇ ਸਮਝਣ ਦੇ ਵਿੱਚ ਕਿ ਕੀ ਕੁਝ ਤੁਸੀਂ ਤਿਆਰ ਕਰਕੇ ਲੈ ਕੇ ਆਏ ਹੋ। ਬੱਚੇ ਬੜੇ ਪਿਆਰ ਦੇ ਨਾਲ ਸਾਰੀਆਂ ਚੀਜ਼ਾਂ ਤਿਆਰ ਕਰਕੇ ਲੈ ਕੇ ਆਏ ਨੇ। ਇੱਥੇ ਤੁਸੀਂ ਵਿਖਾ ਰਹੇ ਹੋ, ਅਸੀਂ ਵੇਖ ਰਹੇ ਹਾਂ ਕਾਫੀ ਕੁਝ ਲਿਖਿਆ ਹੋਇਆ, ਤੇ ਤੁਸੀਂ ਥੋੜਾ ਜਿਹਾ ਸਾਨੂੰ ਇਹਨੂੰ ਐਕਸਪਲੇਨ ਕਰਕੇ ਦੱਸੋ ਵੀ ਇਹ ਤੁਸੀਂ ਕੀ ਵਿਖਾ ਰਹੇ ਹੋ ਇੱਥੇ।
ਪਿੰਗਲਵਾੜੇ ਵਿੱਚ ਨਾ ਭਗਤ ਪੂਰਨ ਸਿੰਘ ਜੀ ਦੇ ਨਾਮ 'ਤੇ ਜੰਡਿਆਲੇ ਗੁਰੂ ਰੋਡ 'ਤੇ ਇੱਕ ਫਾਰਮ ਹੈ, ਭਗਤ ਪੂਰਨ ਸਿੰਘ ਫਾਰਮ ਹਾਊਸ। ਉੱਥੇ ਖੇਤੀ ਕੀਤੀ ਜਾਂਦੀ ਹੈ ਅਤੇ ਸਾਰੀ ਔਰਗੈਨਿਕ ਕੀਤੀ ਜਾਂਦੀ ਹੈ। ਉੱਥੇ ਕੋਈ ਵੀ ਕੀਟਨਾਸ਼ਕ ਦਵਾਈਆਂ ਨਹੀਂ ਪਾਈਆਂ ਜਾਂਦੀਆਂ, ਬਿਲਕੁਲ ਹੀ ਔਰਗੈਨਿਕ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਮੂਲੀਆਂ ਸੀਗੀਆਂ, ਇਹ ਵੀ ਔਰਗੈਨਿਕ ਨੇ ਅਤੇ ਇਹ ਤਿੰਨ ਦਿਨ ਤੋਂ ਸਾਡੇ ਕੋਲ ਡੱਬੇ 'ਚ ਹੀ ਪੈਕ ਨੇ ਅਤੇ ਬਿਲਕੁਲ ਵੀ ਖਰਾਬ ਨਹੀਂ ਹੋਈਆਂ। ਅਤੇ ਜਿਹੜੀ ਇਹਦੀ ਖਾਦ ਹੈ ਉਹ ਵੀ ਘਰ ਦੀ ਹੀ ਬਣਾਈ ਜਾਂਦੀ ਹੈ, ਜਿਵੇਂ ਕਿ ਇਹ ਦੇਖ ਸਕਦੇ ਹੋ ਜੀਵ ਅੰਮ੍ਰਿਤ ਹੈ।
ਤੇ ਅਗਨੀ ਅਸਤਰ।
ਹਾਂਜੀ ਬੇਟਾ, ਤੁਸੀਂ ਦੱਸੋ।
ਤੇ ਇਹ ਜੀਵ ਅੰਮ੍ਰਿਤ ਤੇ ਅਗਨੀ ਅਸਤਰ ਜਿਹੜਾ ਵਾ, ਇਹ ਜੀਵ ਅੰਮ੍ਰਿਤ ਜਿਹੜਾ ਵਾ ਪੈਸਟੀਸਾਈਡ ਲਈ ਯੂਜ਼ ਕੀਤਾ ਜਾਂਦਾ ਵਾ ਕਿ ਜਿਹੜਾ ਵਾ ਇਹਨਾਂ ਪਲਾਂਟਸ ਦੇ ਲਾਗੇ ਪੈਸਟੀਸਾਈਡ ਨਾ ਹੋਣ ਤੇ ਜਿਹੜਾ
ਮਤਲਬ ਕਿ ਜਿਹੜੀ ਬਾਜ਼ਾਰ ਚੋਂ ਬਾਜ਼ਾਰ ਆਪਣਾ ਮਾਰਕੀਟ ਤੋਂ ਪੈਸਟੀਸਾਈਡ ਮਿਲਦੇ ਹੈ, ਉਹ ਨਹੀਂ, ਕੈਮੀਕਲ ਨਾਲ ਬਣੇ ਹੋਏ ਨਹੀਂ।
ਇਹ ਨੈਚੁਰਲ ਪ੍ਰੋਸੈਸ ਆ, ਨੈਚੁਰਲ।
ਅੱਛਾ, ਇਹ ਇਹ ਤੁਸੀਂ ਜੀਵ ਅੰਮ੍ਰਿਤ ਜਿਹਨੂੰ ਕਹਿ ਰਹੇ ਹੋ, ਇਹ ਕਿਵੇਂ ਤਿਆਰ ਕੀਤਾ?
ਇਹ ਸਾਡੇ ਪਿੰਗਲਵਾੜੇ ਦੇ ਰਾਜਵੀਰ ਸਰ ਨੇ, ਉਹਨਾਂ ਨੇ ਆਪਣੇ ਨੈਚੁਰਲ ਜਿਹੜੇ ਆ ਥਿੰਗਸ ਆਪਣੀਆਂ ਵਾ, ਜਿਹੜਾ ਆਪਾਂ ਡੇਲੀ ਬੇਸ 'ਤੇ ਯੂਜ਼ ਕਰਦੇ, ਉਹਨਾਂ ਨੂੰ ਕੁਛ ਮਿਲਾ ਕੇ ਉਹਨਾਂ ਨੇ ਇਹ ਤਿਆਰ ਕੀਤਾ ਵਾ।
ਫੋਰ ਐਗਜ਼ਾਮਪਲ ਕਿਵੇਂ ਕਿਵੇਂ ਕਿਹੜੀਆਂ ਡੇਲੀ ਯੂਜ਼ ਵਾਲੀਆਂ ਕਿਹੜੀਆਂ ਚੀਜ਼ਾਂ, ਕਿ ਜਿਵੇਂ ਆਪਣਾ ਵੇਸਟ ਹੁੰਦਾ, ਰਸੋਈ ਦਾ ਵੇਸਟ ਹੁੰਦਾ ਹੈ।
ਉਹ ਚਾਰਟ ਲੱਗਾ, ਉੱਥੇ ਸਾਰਾ ਲਿਖਿਆ ਹੈ, ਦੇਸੀ ਗਾਂ ਦੇ ਗੋਬਰ ਨਾਲ, ਦੇਸੀ ਗਾਂ ਦੇ ਮੂਤਰ, ਗੁੜ, ਸਾਰਾ।
ਅੱਛਾ, ਇਹ ਫਾਰਮੂਲਾ ਤਿਆਰ ਕੀਤਾ ਉਹਨਾਂ ਨੇ।
ਹਾਂਜੀ, ਇਹ ਸਾਰੇ ਨਾਲ ਬਣਦਾ। ਇਹਦੇ ਕਰ ਨਾਲ ਕੀ ਆ ਕਿ ਜਿਹੜੇ ਆਪਣੀ ਮਿੱਟੀ ਦੇ ਵਿੱਚ ਔਰ ਮਾਈਕਰੋ ਆਰਗੈਨਿਜ਼ਮ ਹੁੰਦੇ ਆ, ਉਹ ਗਰੋ ਕਰਦੇ ਤੇ ਜਿਹਦੇ ਨਾਲ ਸਾਡੇ ਕੀ ਆ ਪਲਾਂਟਸ ਵੀ ਗਰੋ ਕਰਦੇ ਆ।
ਠੀਕ ਹੈ। ਤੇ ਇੱਥੇ ਤੁਸੀਂ ਬੇਟਾ ਇੱਥੇ ਕੀ ਵਿਖਾਇਆ ਹੋਇਆ ਇਹ?
ਇਹ ਵਾਟਰ ਟਰੀਟਮੈਂਟ ਪਲਾਂਟ ਆ, ਜਿਵੇਂ ਕਿ ਸਾਡੇ ਪਿੰਗਲਵਾੜੇ ਵਿੱਚ ਵੀ ਚਲਾਇਆ ਜਾਂਦਾ ਵਾ। ਇੱਕ ਫੈਕਟਰੀ ਆ ਜਿਹਦੇ ਵਿੱਚੋਂ ਕਿ ਵੇਸਟ ਵਾਟਰ ਨਿਕਲ ਰਿਹਾ ਹੈ ਤੇ ਇਹ ਵੇਸਟ ਵਾਟਰ ਬਾਅਦ ਵਿੱਚ ਆਪਾਂ ਤੇ ਵੇਸਟ ਕਰ ਦਿੰਦੇ, ਬਾਅਦ 'ਚ ਯੂਜ਼ ਨਹੀਂ ਆਉਂਦਾ। ਤੇ ਇਸ ਪਿੰਗਲਵਾੜੇ ਨੇ ਕੀ ਕੀਤਾ, ਇਸ ਨੂੰ ਵੇਸਟ ਵਾਟਰ ਨੂੰ ਦੁਬਾਰਾ ਯੂਜ਼ ਕਰਨ ਦਾ ਇੱਕ ਤਰੀਕਾ ਬਣਾਇਆ, ਜਿਹਦੇ ਵਿੱਚ ਚਾਰ ਪ੍ਰੋਸੈਸ ਹੁੰਦੇ ਆ: ਕੋਐਗੂਲੇਸ਼ਨ, ਫਲਕੂਲੇਸ਼ਨ, ਸੈਡੀਮੈਂਟੇਸ਼ਨ ਤੇ ਫਿਲਟਰੇਸ਼ਨ। ਇਹ ਚਾਰੇ ਪ੍ਰੋਸੈਸ ਦੇ ਨਾਲ ਕੀ ਆ ਕਿ ਇਹ ਪਾਣੀ ਜਿਹੜਾ ਵਾ ਕੁ ਕੁਝ ਹੱਦ ਤੱਕ ਕੈਮੀਕਲ ਤੋਂ ਰਹਿਤ ਹੋ ਜਾਂਦਾ ਵਾ ਤੇ ਫਿਰ ਉਹਨੂੰ ਆਪਾਂ ਗਾਰਡਨ ਦੀ ਦੇਣ ਲਈ ਯੂਜ਼ ਕਰ ਸਕਦੇ ਹਾਂ।
ਹੂੰ, ਕੀ ਬਾਤ ਹੈ, ਬਹੁਤ ਅੱਛਾ ਹੈ ਤੇ ਬਹੁਤ
ਹਾਂਜੀ।
ਸਾਰਾ ਰਾਜਵੀਰ ਸਰ ਚਲਾਉਂਦੇ ਨੇ, ਜੋ ਕਿ ਉੱਥੇ ਫੋਟੋ ਵੀ ਹੈਗਾ ਮੈਂਸ਼ਨ ਕੀਤਾ ਹੋਇਆ ਉਹਨਾਂ ਦਾ ਸਾਰਾ ਕੁਛ।
ਠੀਕ
ਅਤੇ ਪਿੰਗਲਵਾੜੇ ਦੇ ਤਿੰਨ ਸਕੂਲ ਨੇ, Bhagat Puran Singh Adarsh senior secondary school, Bhagat Puran Singh for special school ਅਤੇ Bhagat Puran Singh for deaf school. ਅਤੇ ਇੱਕ ਸਪੈਸ਼ਲ ਨੀਡਸ ਦਾ ਡਿਪਲੋਮਾ ਵੀ ਕਰਾਇਆ ਜਾਂਦਾ ਦੋ ਸਾਲ ਦਾ, ਜੋ ਕਿ ਬਿਲਕੁਲ ਹੀ ਫਰੀ, ਅਤੇ ਰਾਜਸਥਾਨ ਤੋਂ ਕੁੜੀਆਂ ਆਉਂਦੀਆਂ ਨੇ ਕਰਨ ਅਤੇ ਉਹਨਾਂ ਨੂੰ ਬਿਲਕੁਲ ਹੀ ਫਰੀ ਕਰਾਇਆ ਜਾਂਦਾ ਅਤੇ ਬਾਅਦ 'ਚ ਉਹਨਾਂ ਨੂੰ ਡਿਪਲੋਮਾ ਸਰਟੀਫਿਕੇਟ ਵੀ ਮਿਲਦਾ ਹੈ।
ਤੇ ਸਪੈਸ਼ਲ ਸਕੂਲ ਤੇ ਅ, ਬਾਕੀ ਰੀਹੈਬਿਲਿਟੇਸ਼ਨ ਸੈਂਟਰ ਸਾਰੇ ਉੱਧਰ ਆਏ ਵੀ ਹੋਏ ਨੇ।
ਇਹਨਾਂ ਦੇ ਮੁੱਖ ਸੇਵਾਦਾਰ ਡਾਕਟਰ ਬੀਬੀ ਇੰਦਰਜੀਤ ਕੌਰ ਜੀ ਨੇ ਤੇ ਸਪੈਸ਼ਲ ਸਕੂਲ ਨੇ ਵੀ ਆਪਣਾ ਲਾਇਆ ਪਿਆ ਸਟਾਲ ਸਾਰਾ, ਉਹ ਵੀ ਇੱਥੇ ਆਏ ਨੇ, ਉਹਨਾਂ ਨੂੰ ਵੀ ਪਾਰਟਿਸਿਪੇਟ ਕਰਨਾ।
ਤੁਸੀਂ ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਪਲੱਸ ਵਨ ਕਲਾਸ ਮੈਡੀਕਲ।
ਅੱਛਾ, ਮੈਡੀਕਲ।
ਹਾਂਜੀ।
ਠੀਕ ਹੈ, ਸਾਡੇ ਵੱਲੋਂ ਬੇਟਾ ਬਹੁਤ ਬਹੁਤ ਤੁਹਾਨੂੰ ਦੁਆਵਾਂ, ਪਿਆਰ, ਸਤਿਕਾਰ। ਜਿਸ ਤਰੀਕੇ ਨਾਲ ਤੁਸੀਂ ਐਕਸਪਲੇਨ ਕੀਤਾ ਹੈ, ਅ, ਅਸੀਂ ਵੀ ਮੋਟੀਵੇਟ ਹੋਏ ਹਾਂ ਤੇ ਸਾ- ਅਸੀਂ ਜਦੋਂ ਬਾਰ੍ਹਵੀਂ ਚ ਸੀਗੇ, ਸ਼ਾਇਦ ਸਾਨੂੰ ਸਾਨੂੰ ਇੰਨੀ ਨੌਲੇਜ ਨਹੀਂ ਸੀ। ਠੀਕ ਹੈ, ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ, ਤੁਸੀਂ ਅੱਗੇ ਤਰੱਕੀ ਕਰੋ ਫਿਊਚਰ ਦੇ ਵਿੱਚ, ਪਰਮਾਤਮਾ ਤੁਹਾਡੇ ਅੰਗ ਸੰਗ ਸਹਾਈ ਹੋਵੇ ਤੇ ਤੁਹਾਨੂੰ ਜਿਸ ਮੁਕਾਮ ਤੇ ਤੁਸੀਂ ਜਾਣਾ ਚਾਹੁੰਦੇ ਹੋ, ਉੱਥੇ ਤੁਹਾਨੂੰ ਲੈ ਕੇ ਜਾਵੇ। ਇੱਥੇ ਸਰ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ ਜੀ।
ਸਰ, ਇੱਥੇ ਅ, ਕੀ ਪ੍ਰਦਰਸ਼ਨੀ ਹੈਗੀ ਹੈ ਜੀ ਇਹ?
ਇਹ ਜੀ ਅੱਜ ਕੱਲ੍ਹ ਜਿਵੇਂ ਟ੍ਰੈਂਡਿੰਗ ਆ ਕਿ ਸਾਡੇ ਕੋਲ ਜਗ੍ਹਾ ਦੀ ਕਮੀ ਹੋ ਰਹੀ ਆ, ਜਿਸ ਕਰਕੇ ਲੋਕਾਂ ਕੋਲ ਜਗ੍ਹਾ ਨਾ ਹੋਣ ਕਰਕੇ ਛੱਤਾਂ ਦੇ ਉੱਤੇ ਉਹ ਚਾਹੁੰਦੇ ਆ ਕਿ ਖੇਤੀਬਾੜੀ ਵੀ ਵਧੀਆ ਕਰੀਏ ਤੇ ਜਗ੍ਹਾ ਨਹੀਂ ਆ, ਤਾਂ ਉਹ ਛੱਤਾਂ ਨੂੰ ਪ੍ਰੈਫਰ ਕਰ ਰਹੇ ਆ। ਹੁਣ ਛੱਤਾਂ ਦੇ ਉੱਤੇ ਗਮਲੇ ਇੰਨੇ ਭਾਰੇ ਲਾ ਨਹੀਂ ਸਕਦੇ, ਇਸ ਕਰਕੇ ਐਚ ਡੀ ਪੀ ਜਿਹੜੇ ਆ ਗਰੋ ਬੈਗ ਨੇ, ਜਿਹੜੇ ਲਾਈਟ weight ਆ, ਤਾਂ ਇਹਨਾਂ ਦੇ ਵਿੱਚ ਅਸੀਂ ਜਿਹੜਾ ਕਿ ਕੋਕੋਪੀਟ ਪਾ ਕੇ, ਮਿੱਟੀ ਪਾ ਕੇ ਤੇ ਬੜੇ ਵਧੀਆ ਤਰੀਕੇ ਨਾਲ ਘੱਟ ਪੈਸਿਆਂ 'ਚ ਤੇ ਲਾਈਟ weight ਆਪਾਂ ਸਬਜ਼ੀਆਂ ਲਗਾ ਸਕਦੇ ਹਾਂ ਇਹਦੇ ਉੱਪਰ। ਠੀਕ ਆ।
ਕਈ ਵਾਰੀ ਗਮਲਿਆਂ ਦਾ ਇੰਨਾ weight ਹੋ ਜਾਂਦਾ ਹੈ ਛੱਤ ਤੇ, ਅ, ਪੌਦੇ ਦਾ ਇੰਨਾ weight ਨਹੀਂ ਹੁੰਦਾ, ਭਾਰੇ ਭਾਰੇ ਗਮਲੇ ਹੁੰਦੇ ਆ। ਠੀਕ ਹੈ। ਅੱਛਾ, ਇਹਦੇ ਵਿੱਚ ਫਿਰ ਗਮਲਿਆਂ ਦੇ ਵਿੱਚ ਜਿਵੇਂ ਏਅਰ ਨਿਕਲਣ ਵਾਸਤੇ, ਨੀਚੇ ਪਾਣੀ ਨਿਕਲਣ ਵਾਸਤੇ ਇੱਕ ਹੋਲ ਵੀ ਹੁੰਦਾ ਹੈ, ਹਨਾ?
ਇਹਦੇ ਵੇਖੋ ਜੀ, ਇਹਦੇ ਹੇਠਾਂ, ਹਾਂ, ਇਹਦੇ ਹਰ ਇੱਕ ਗਰੋ ਬੈਗ ਦੇ ਹੇਠਾਂ ਨਾ ਇੱਕ ਹੋਲ ਦਿੱਤਾ ਆ, ਤਾਂ ਕਿ ਇਹਦੇ ਵਿੱਚ ਪਾਣੀ ਜਿੰਨਾ ਚਾਹੀਦਾ ਆ ਉਹਨੂੰ ਮਿੱਟੀ ਨੂੰ, ਪੌਦੇ ਨੂੰ, ਓਨਾ ਕੁ ਰਵੇ, ਬਾਕੀ ਜਿਹੜਾ ਆ ਉਹ ਡਰੇਨ ਹੋ ਜਾਏ।
ਠੀਕ ਹੈ। ਔਰ ਇਹਦੀ ਲਾਈਫ ਕਿੰਨੀ ਹੋਏਗੀ ਜੀ?
ਇਹ ਅਪਰੋਕਸੀਮੇਟਲੀ ਸੱਤ ਸਾਲ ਇਹਨੂੰ ਮਤਲਬ ਵਧੀਆ ਤਰੀਕੇ ਨਾਲ ਰੱਖ ਸਕਦੇ ਹੋ। ਜੇ ਤੁਸੀਂ ਇਹਨੂੰ ਆਪਣੀ ਕੇਅਰ ਕਰ ਲਓ, ਥੋੜ੍ਹਾ ਛਾਂ 'ਚ ਰੱਖ ਸਕਦੇ ਹੋ, ਤੇ ਦਸ ਸਾਲ ਵੀ ਚੱਲ ਜਾਂਦੇ ਆ।
ਕੀ ਬਾਤ ਹੈ!
ਹਾਂਜੀ।
ਬਹੁਤ ਅੱਛਾ। ਔਰ ਅ, ਇਹ ਇਹ ਅ, ਤੁਸੀਂ ਹੈ ਕਿੱਥੋਂ ਜੀ ਵੈਸੇ?
ਅ, ਵੈਸੇ ਅਸੀਂ ਆਏ ਅੰਮ੍ਰਿਤਸਰ ਤੋਂ ਆ, ਸ਼੍ਰੀ ਗੁਰੂ ਹਰਕ੍ਰਿਸ਼ਨ Senior Secondary Public School, Sultanwind link road ਤੋਂ ਆ ਅਸੀਂ। ਠੀਕ ਆ, ਉਹਨਾਂ ਦੇ ਅਸੀਂ ਟੀਚਰ ਹਾਂ ਉਸ ਸਕੂਲ ਤੋਂ। ਹਾਂ।
ਬਹੁਤ ਇਹ ਮਾਈਂਡ ਦੇ ਵਿੱਚ ਨਾ ਦੇਖੋ ਕਿਸੇ ਕਿਸੇ ਦੇ ਆਉਂਦੀ ਹੈ, ਹਨਾ, ਇਦਾਂ ਦੀਆਂ ਚੀਜ਼ਾਂ। ਦੁਨੀਆ ਤਾਂ ਬਥੇਰਾ ਅ, ਕਰੀ ਜਾਂਦੀ ਹੈ, ਨਵੀਂ ਨਵੀਂ ਟੈਕਨੋਲੋਜੀ ਆ ਰਹੀ ਹੈ, ਲੇਕਿਨ ਕਈ ਵਾਰੀ ਜਿਹੜੇ ਸਾਡੇ ਛੋਟੀ ਛੋਟੀ ਪ੍ਰੋਬਲਮਸ ਹੁੰਦੀਆਂ ਨਾ, ਸਾਡਾ ਉਹਨਾਂ ਵੱਲ ਧਿਆਨ ਨਹੀਂ ਹੁੰਦਾ। ਦੁਨੀਆ ਕਹਿੰਦੇ ਚੰਦ ਤੇ ਚਲੇ ਗਈ, ਲੇਕਿਨ ਕਈ ਵਾਰੀ ਸਾਡੇ ਘਰ ਦੇ ਵਿੱਚ ਜਿਹੜੀ ਪ੍ਰੋਬਲਮਸ ਹੁੰਦੀਆਂ, ਸਾਡੇ ਕੋਲ ਉਹ ਨਹੀਂ ਸੋਲਵ ਹੋਈਆਂ ਹੁੰਦੀਆਂ।
ਖਾਸੀਅਤ ਇਹ ਆ ਕਿ ਲੋਕ ਜਿਹੜੇ ਆ, ਜਿਸ ਤਰ੍ਹਾਂ ਕਿ ਨਾਰਮਲੀ ਰੂਟੀਨ 'ਚ ਧਨੀਆ ਯੂਜ਼ ਹੁੰਦਾ ਆ, ਤੇ ਜਿੰਨੀ ਲੀਫੀ ਵੈਜੀਟੇਬਲ ਆ ਨਾ, ਉਹ ਬਹੁਤ ਵਧੀਆ ਇਹਦੇ ਵਿੱਚ ਹੁੰਦੀ ਆ, ਕਿਉਂਕਿ ਸਾਨੂੰ ਜ਼ਿਆਦਾ ਉਹਦੀ ਜੜ੍ਹ ਦੀ ਜ਼ਰੂਰਤ ਨਹੀਂ ਹੁੰਦੀ। ਤਾਂ ਇਸ ਕਰਕੇ ਘਰਾਂ ਵਿੱਚ ਫਰੈਸ਼ ਜਿਹੜਾ ਧਨੀਆ ਆ, ਆਰਾਮ ਨਾਲ ਆਪਣੀ ਛੱਤ 'ਤੇ ਜਾਓ, ਪੁਦੀਨਾ ਤੋੜ ਕੇ ਲਾਓ, ਚਟਨੀ ਬਣਾਓ ਜਾਂ ਹੋਰ ਵੀ ਸਬਜ਼ੀਆਂ, ਸਪਰਿੰਗ ਅਨੀਅਨ ਆ, ਨਾਰਮਲੀ ਰੂਟੀਨ 'ਚ ਯੂਜ਼ ਹੁੰਦੀਆਂ ਸਾਡੇ ਡੇਲੀ ਕਿਚਨ ਦੇ ਵਿੱਚ।
ਔਰ ਜੇ ਇਹ ਫਿਰ ਲੈ ਵੀ ਸਕਦੇ ਆ ਬੰਦੇ ਖਰੀਦ ਕੇ?
ਹਾਂਜੀ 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 ਇੱਥੇ ਤਾਂ ਅਸੀਂ ਸਟਾਲ ਲਾਇਆ ਆ ਕਿ ਇਹ ਸੇਲ ਲਗਾਈ ਹੋਈ ਆ ਕਿ ਮਿਨੀਮਮ ਡਿਸਕਾਊਂਟ ਤੇ ਪੰਜਾਹ ਰੁਪਏ ਤੋਂ ਸਟਾਰਟ ਹੋ ਗਿਆ ਆ, ਮੈਕਸਿਮਮ ਤਿੰਨ ਸੌ ਤੱਕ ਜਾਂਦਾ ਆ। ਹਾਂਜੀ।
ਇਹ ਵਾਲਾ ਕਿੰਨੇ ਦਾ ਜੀ?
ਇਹ ਤਕਰੀਬਨ ਇੱਕ ਸੌ ਤੇ ਸੱਤਰ ਰੁਪਏ ਦਾ ਹੈ ਜੀ।
ਆ ਤਕਰੀਬਨ ਇਹ ਸੱਠ ਕੁ ਰੁਪਏ ਦਾ ਜੀ, ਇੱਕ ਸੌ ਵੀਹ, ਇੱਕ ਸੌ ਵੀਹ ਰੁਪਏ ਦਾ ਜੀ। ਹਾਂਜੀ, ਹਾਂ।
ਸਰ ਨਾਲ ਸੰਪਰਕ ਕਰ ਸਕਦੇ ਜਿਨ੍ਹਾਂ ਨੂੰ ਇਹ ਚਾਹੀਦੀਆਂ ਨੇ, ਤੇ ਤੁਹਾਡਾ ਸੰਪਰਕ ਨੰਬਰ ਵੀ ਦੱਸ ਦਿਓ ਫਿਰ।
ਹਾਂਜੀ, ਮੇਰਾ ਸੰਪਰਕ ਨੰਬਰ ਹੈ ਜੀ ਨੌਂ ਅੱਠ ਇੱਕ ਪੰਜ ਅੱਠ ਚਾਰ ਜ਼ੀਰੋ ਤਿੰਨ ਚਾਰ ਜ਼ੀਰੋ, ਅਠਾਨਵੇਂ ਇੱਕ ਸੌ ਅਠਵੰਜਾ ਚਾਲੀ ਤਿੰਨ ਚਾਲੀ। ਤੇਜਿੰਦਰਵੀਰ ਸਿੰਘ ਬਾਜਵਾ ਮੇਰਾ ਨਾਮ ਹੈ।